ਗੁੱਡ ਮਾਰਨਿੰਗ ਸੰਗਤ ਸ਼ੋਅ ਵੇਖ ਰਹੇ ਪਿਆਰੇ ਸਰੋਤਿਓ, ਪਿਆਰੇ ਦਰਸ਼ਕੋ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਜੀ, ਉਮੀਦ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਗੁਰੂ ਪਿਆਰਿਓ, ਅੱਜ 23 ਅਗਸਤ ਹੈ। ਜੇਕਰ ਦੇਸੀ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਦੇਸੀ ਮਹੀਨਿਆਂ ਦੇ ਵਿੱਚ ਭਾਦੋਂ ਚੱਲ ਰਿਹਾ ਤੇ 8 ਭਾਦੋਂ ਨਾਨਕਸ਼ਾਹੀ ਸੰਮਤ 556 ਦਿਨ ਸ਼ੁੱਕਰਵਾਰ ਹੈ। ਭਾਦੋਂ ਦੇ ਮਹੀਨੇ ਦੇ ਵਿੱਚ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਸਾਰੇ ਸਾਧੂ ਸੰਤ, ਬ੍ਰਹਮ ਗਿਆਨੀ, ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਆਪਣਾ ਸਰੀਰ ਜਿਹੜਾ ਛੱਡਿਆ ਸੀ, ਜਿਹੜੇ ਕਿ ਇਸ ਦੁਨਿਆਵੀ ਜਿਹੜੀ ਦੁਨੀਆ, ਇਹ ਸੰਸਾਰ ਹੈ ਜਿਹੜਾ, ਇਸ ਤੋਂ ਬਾਅਦ ਉਹ ਇੱਥੋਂ ਜਿਹੜੇ ਗਏ ਸਨ। ਬਹੁਤ ਸਾਰੇ ਸੰਤ ਆਉਂਦੇ ਨੇ ਜਿਨ੍ਹਾਂ ਦੀਆਂ ਬਰਸੀਆਂ ਬਹੁਤ ਆਉਂਦੀਆਂ ਨੇ। ਇਹ ਭਾਦੋਂ ਖਾਸ ਮੈਂ ਨੋਟ ਕੀਤੀ ਹੈ ਗੱਲ, ਭਾਦੋਂ ਦੇ ਵਿੱਚ ਬਹੁਤ ਸਾਰੇ ਮਹਾਂਪੁਰਖ ਜਿਨ੍ਹਾਂ ਦੀਆਂ ਬਰਸੀਆਂ ਆਉਂਦੀਆਂ ਨੇ ਤੇ ਸੰਤ ਬਾਬਾ ਅਜੀਤ ਸਿੰਘ ਨਥਮਲਪੁਰ ਵਾਲੇ, ਉਹਨਾਂ ਦੀ ਵੀ ਜਿਹੜੀ ਬਰਸੀ 24 ਅਗਸਤ ਜਿਹੜੀ ਆ ਰਹੀ ਆ, ਭਾਵੇਂ ਕਿ 9 ਭਾਦੋਂ ਉਹਨਾਂ ਦੀ ਡੇਟ ਹੁੰਦੀ ਹੈ, ਜਿਹੜੀ ਕੱਲ੍ਹ 9 ਭਾਦੋਂ ਹੈ, ਸ਼ਨੀਵਾਰ ਹੈ, ਤੇ ਮੋਰਿੰਡੇ ਕੋਲ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਨਥਮਲਪੁਰ ਮਹਾਂਪੁਰਖ ਤੇ ਬਹੁਤ ਸਾਰੇ ਰਾੜਾ ਸਾਹਿਬ ਵਾਲੇ, ਬਹੁਤ ਸਾਰੀਆਂ ਹੋਰ ਸੰਪਰਦਾਵਾਂ ਦੇ ਮਹਾਂਪੁਰਖਾਂ ਦੀਆਂ ਬਰਸੀਆਂ ਇਹਨਾਂ ਦਿਨਾਂ ਦੇ ਵਿੱਚ ਭਾਦੋਂ 'ਚ ਖਾਸ ਤੌਰ ਤੇ ਜਿਹੜਾ ਮਹੀਨਾ ਹੈ, ਇਹਦੇ ਵਿੱਚ ਅਸੀਂ ਵੇਖਦੇ ਹਾਂ। ਆਓ ਫਿਰ ਦਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਦਿਨ ਦੀ ਸ਼ੁਰੂਆਤ ਅਸੀਂ ਅੱਜ ਕਰਾਂਗੇ ਸਾਡੇ ਮਹਿਮਾਨ ਦੇ ਨਾਲ। ਤੇ ਸਾਡੇ ਨਾਲ ਜੁੜੇ ਨੇ ਸਰਦਾਰ ਸੰਦੀਪ ਸਿੰਘ, ਜਿਹੜੇ ਕਿ ਜੇਈ ਸਾਹਿਬ ਨੇ ਤੇ ਬਹੁਤ ਸੋਹਣਾ ਵਾਹਿਗੁਰੂ ਨੇ ਰੰਗ ਰੂਪ ਬਖਸ਼ਿਆ ਤੇ ਸਰਦਾਰੀ ਜਿਹੜੀ ਸੰਭਾਲ ਕੇ ਰੱਖੀ ਹੋਈ ਹੈ, ਕਿਉਂਕਿ ਪੰਜਾਬ ਦੇ ਗੱਭਰੂਆਂ ਨੂੰ ਜਦੋਂ ਅਸੀਂ ਸਰਦਾਰੀ ਦੇ ਵਿੱਚ ਵੇਖਦੇ ਹਾਂ ਤਾਂ ਹੌਸਲਾ ਬਹੁਤ ਵੱਧਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਜਿਹੜੀਆਂ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ ਤੇ ਸਾਡੇ ਸੋਹਣੇ ਸੁਨੱਖੇ ਸਰਦਾਰ ਜਦੋਂ ਪੂਰੇ ਸਾਬਤ ਸੂਰਤ ਸਰੂਪ ਦੇ ਵਿੱਚ ਹੁੰਦੇ ਨੇ ਤਾਂ ਬੜਾ ਹੀ ਦਿਲ ਨੂੰ ਖੁਸ਼ੀ ਹੁੰਦੀ ਹੈ। ਤੇ ਸੰਦੀਪ ਸਿੰਘ ਜੀ ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ। ਜੇਈ ਸਾਹਿਬ, ਗੁਰਫਤਿਹ ਦੀ ਸਾਂਝ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ ਸਿੰਘ ਸਾਹਿਬ? ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਵਾਹ ਵਧੀਆ, ਅਕਾਲ ਪੁਰਖ ਜੀ ਦੀ ਕਿਰਪਾ। ਸਿੰਘ ਸਾਹਿਬ, ਸੰਗਤ ਟੈਲੀਵਿਜ਼ਨ ਤੇ ਆਪ ਜੀ ਦਾ ਸਵਾਗਤ ਆ। ਜੇਕਰ ਗੱਲ ਕੀਤੀ ਜਾਵੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਰਾਅ ਆਉਂਦੇ ਨੇ, ਚੜ੍ਹਾਅ ਆਉਂਦੇ ਨੇ। ਜ਼ਿੰਦਗੀ ਦੇ ਵਿੱਚ ਅਸੀਂ ਆਸ, ਉਮੀਦ, ਹੋਪ ਇਹ ਕਦੇ ਨਾ ਕਦੇ ਜ਼ਰੂਰ ਲਗਾਉਂਦੇ ਹਾਂ। ਬਚਪਨ ਤੋਂ ਲੈ ਕੇ ਜਦੋਂ ਤੱਕ ਮਨੁੱਖੀ ਸਰੀਰ ਦੀ ਲਾਈਫ ਹੈ, ਭਾਵ ਕਿ ਲਾਈਫ ਟਾਈਮ ਤੱਕ ਅਸੀਂ ਕੋਈ ਨਾ ਕੋਈ ਆਸ ਦੇ ਉੱਪਰ, ਕਿਸੇ ਨਾ ਕਿਸੇ ਉਮੀਦ ਦੇ ਉੱਪਰ ਜਿਉਂਦੇ ਹਾਂ। ਕਈ ਵਾਰ ਤਾਂ ਇਹ ਹੁੰਦਾ ਕਿ ਆਸਾਂ ਪੂਰੀਆਂ ਹੋ ਜਾਂਦੀਆਂ ਨੇ, ਦਿਲ ਨੂੰ ਬੜੀ ਖੁਸ਼ੀ ਮਿਲਦੀ ਹੈ। ਸਮਟਾਈਮਸ ਕੀ ਹੁੰਦਾ ਕਿ ਕੋਈ ਆਸ ਜਿਹੜੀ ਉਹ ਪੂਰੀ ਨਹੀਂ ਹੋ ਪਾਉਂਦੀ, ਉਹਦੇ 'ਚ ਵੀ ਵਾਹਿਗੁਰੂ ਜੀ ਦਾ ਹੀ ਭਲਾ ਹੈ। ਉਹਦੇ 'ਚ ਸ਼ਾਇਦ ਵਾਹਿਗੁਰੂ ਜੀ ਇਹ ਚਾਹੁੰਦੇ ਹੋਣ ਕਿ ਸਾਡੀ ਜਿਹੜੀ ਉਸ ਤੱਕ ਪਹੁੰਚ ਨਾ ਹੋਵੇ ਜਾਂ ਉਸ ਤੋਂ ਵੱਡਾ ਸਾਨੂੰ ਕੁਝ ਵਾਹਿਗੁਰੂ ਜੀ ਕਰਨਾ ਚਾਹੁੰਦੇ ਹੋਣ ਜਾਂ ਉਹਦੇ 'ਚ ਭਲਾ ਹੋਵੇ। ਜਦੋਂ ਕਹਿੰਦੇ ਕਿ ਉਮੀਦ ਜਾਂ ਆਸ ਟੁੱਟਦੀ ਹੈ ਤਾਂ ਬੰਦਾ ਵੀ ਟੁੱਟਦਾ ਹੈ।
ਪਰ ਉਹ ਕੁਝ ਦਿਨ ਦਾ ਅਸਰ ਰਹਿੰਦਾ, ਫਿਰ ਨਵੀਂ ਆਸ, ਨਵੀਂ ਉਮੀਦ, ਜ਼ਿੰਦਗੀ ਚੱਲਦੀ ਰਹਿੰਦੀ ਆ। ਤੁਸੀਂ ਵੀ ਜ਼ਿੰਦਗੀ 'ਚ ਬਹੁਤ ਸਾਰੀਆਂ ਆਸਾਂ, ਉਮੀਦਾਂ ਜ਼ਿੰਦਗੀ 'ਚ ਲਾਈਆਂ ਹੋਣਗੀਆਂ, ਕਈ ਪੂਰੀਆਂ ਹੋਈਆਂ ਹੋਣਗੀਆਂ, ਕਈਆਂ ਦਾ ਪਤਾ ਵੀ ਨਹੀਂ ਹੁੰਦਾ, ਅਚਨਚੇਤ ਵਾਹਿਗੁਰੂ ਜੀ ਪੂਰੀਆਂ ਕਰ ਦਿੰਦੇ ਨੇ, ਕਿਉਂਕਿ ਦਰਬਾਰ ਸਾਹਿਬ ਜਦੋਂ ਅਸੀਂ ਨਤਮਸਤਕ ਹੁੰਦੇ ਨੇ ਤਾਂ ਸਾਰੀਆਂ ਸਾਡੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਤੇ ਤੁਸੀਂ ਕੀ ਕਹਿਣਾ ਚਾਹੋਗੇ? ਸਮਟਾਈਮਸ ਕੋਈ ਆਸ ਉਮੀਦ ਟੁੱਟਦੀ ਆ ਤਾਂ ਮਨੁੱਖ ਵੀ ਟੁੱਟਣਾ ਸ਼ੁਰੂ ਕਰ ਦਿੰਦਾ। ਟੁੱਟਣ ਦੀ ਬਜਾਏ ਵਾਹਿਗੁਰੂ ਦੇ ਦਰ ਦੇ ਉੱਪਰ ਜਾ ਕੇ ਜਿਹੜਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਸ਼ਾਇਦ ਵਾਹਿਗੁਰੂ ਜੀ ਇਹਦੇ 'ਚ ਵੀ ਮੇਰਾ ਭਲਾ ਹੈ, ਮੇਰਾ ਇਹ ਸੋਚਣਾ ਹੈ। ਤੁਸੀਂ ਕਿਵੇਂ ਸੋਚਦੇ ਹੋ? ਕਦੇ ਨਾ ਕਦੇ ਕੋਈ ਆਸ ਉਮੀਦ ਬਹੁਤ ਵੱਡੀ ਹੁੰਦੀ ਹੈ, ਕਈ ਵਾਰ ਉਹ ਟੁੱਟ ਜਾਂਦੀ ਹੈ, ਫਿਰ ਕਿਵੇਂ ਸੰਭਲਿਆ ਜਾਂਦਾ ਹੈ ਜੀ?
ਆਪਣੀ ਜ਼ਿੰਦਗੀ 'ਚ ਆਸਾਂ ਲੈ ਕੇ ਚੱਲਦੇ ਜੀ ਸਾਰੇ ਬੰਦੇ।
ਜੀ।
ਤੇ ਹਮੇਸ਼ਾ ਹਰੇਕ ਦੇ ਦਿਲ 'ਚ ਕੋਈ ਨਾ ਕੋਈ ਇੱਛਾ ਹੁੰਦੀ ਹੈ। ਤੇ ਹਰੇਕ ਬੰਦਾ ਚਾਹੁੰਦਾ ਵੀ ਸਾਡੀ ਇੱਛਾ ਜਿਹੜੀ ਉਹ ਪੂਰੀ ਹੋਵੇ। ਕੋਈ ਜ਼ਿੰਦਗੀ ਆਸਾਂ ਉਮੀਦਾਂ ਨਾਲ ਚੱਲਣੀ ਹੈ ਜੀ। ਬਿਨਾਂ ਕਿਸੇ ਖਾਬ ਤੋਂ ਕਹਿ ਲਓ, ਕਿਸੇ ਡ੍ਰੀਮ ਤੋਂ ਜ਼ਿੰਦਗੀ ਚੱਲਣੀ ਔਖੀ ਹੈ ਜੀ।
ਕਿਉਂਕਿ ਸ਼ਿਵ ਕੁਮਾਰ ਬਟਾਲਵੀ ਦੀ ਅਸੀਂ ਪੋਇਮ ਅਸੀਂ ਪੜ੍ਹੀ ਆ ਜਦੋਂ, ਹਨਾ, ਪੋਇਟਰੀ ਦੇ ਵਿੱਚ, ਉਹ ਕਹਿੰਦੇ ਹੁੰਦੇ ਨੇ ਕਿ ਸਭ ਤੋਂ ਵੱਧ ਖਤਰਨਾਕ ਹੁੰਦਾ ਸੁਪਨੇ ਦਾ ਮਰ ਜਾਣਾ। ਜ਼ਿੰਦਗੀ ਜਿਉਣ ਦੇ ਲਈ ਸੁਪਨੇ ਹੋਣੇ ਚਾਹੀਦੇ ਨੇ ਜੀ।
ਹਾਂਜੀ, ਸੁਪਨੇ ਸਾਰਿਆਂ ਦੇ ਹੀ ਹੈ ਜੀ। ਪਰ ਆਪਾਂ ਕਈ ਵਾਰੀ ਆਪਾਂ ਦੇ ਲਈ ਕਮਜ਼ੋਰ ਰਹਿ ਜਾਂਦੇ, ਸੁਪਨੇ ਪੂਰੇ ਕਰਨ ਦੇ ਵਿੱਚ ਆਪਾਂ ਕਾਬਲ ਨਹੀਂ ਬਣ ਪਾਉਂਦੇ ਉਹਨਾਂ। ਤੇ ਇਹ ਸੰਘਰਸ਼ ਸਾਰੀ ਉਮਰ ਚੱਲਦਾ ਹੀ ਰਹਿਣਾ। ਪਰ ਇਹਨਾਂ ਚੀਜ਼ਾਂ ਤੋਂ ਆਪਾਂ ਨੇ ਕਦੇ ਨਿਰਾਸ਼ ਨਹੀਂ ਹੋਣਾ।
ਤੇ ਇਤਿਹਾਸ ਦੀ ਗੱਲ ਆਪ ਜੀ ਨੇ ਕੀਤੀ ਆ ਸਿੰਘ ਸਾਹਿਬ, ਇਤਿਹਾਸ ਬਹੁਤ ਵੱਡਾ ਹੈ, ਇਤਿਹਾਸ ਬਹੁਤ ਹੀ ਮਹਾਨ ਹੈ। ਨਵੀਂ ਪੀੜ੍ਹੀ ਜੇਕਰ ਇਤਿਹਾਸ ਪੜ੍ਹ ਲਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕਦੇ ਵੀ ਪਤਿਤਪੁਣੇ ਵੱਲ ਜਾ ਸਕਦੀ ਹੈ, ਕਿਉਂਕਿ ਇਤਿਹਾਸ ਤੋਂ ਸਾਨੂੰ ਪ੍ਰੇਰਨਾ ਮਿਲਦੀ ਆ। ਅੱਜ ਦਾ ਵੀ ਜਿਹੜਾ ਸਾਡਾ ਇਤਿਹਾਸ ਹੈ, ਅੱਜ 23 ਅਗਸਤ ਦਾ ਇਤਿਹਾਸ, ਗੁਰੂ ਕਾ ਬਾਗ ਮੋਰਚਾ, ਜਿਹਦੇ ਵਿੱਚ ਸ਼ਹਾਦਤਾਂ ਦਿੱਤੀਆਂ ਨੇ ਤੇ ਅੰਗਰੇਜ਼ਾਂ ਦਾ ਜ਼ੁਲਮ ਵੀ ਸਹਿਆ ਤੇ ਬਾਅਦ ਦੇ ਵਿੱਚ ਗੁਰੂ ਕੇ ਬਾਗ ਮੋਰਚਾ ਜਿਹੜਾ ਉਹ ਸਫਲ ਹੋਇਆ। ਗੁਰੂ ਘਰ ਦੇ ਉੱਪਰ ਪ੍ਰਬੰਧ ਜਿਹੜਾ ਸਿੱਖਾਂ ਨੇ ਆਪ ਸੰਭਾਲਿਆ। ਇਤਿਹਾਸ ਸਾਡੇ ਕੋਲੋਂ ਬਹੁਤ ਵਿਸਰਦਾ ਜਾ ਰਿਹਾ। ਬਹੁਤ ਸਾਰੀਆਂ ਉਹਦੇ 'ਚ ਸਾਡੀਆਂ ਵੀ ਕਮੀਆਂ ਹੋ ਸਕਦੀਆਂ, ਬਹੁਤ ਸਾਰਾ ਹੋਰ ਵੀ ਜਿਹੜੀਆਂ ਸੰਦਰਭ ਨੇ, ਜਿਹੜੇ ਸੰਕਲਪ ਨੇ, ਉਹਨਾਂ ਦੇ ਉੱਪਰ ਗੱਲਬਾਤ ਨੂੰ ਛੋਹਿਆ ਜਾ ਸਕਦਾ ਹੈ। ਪਰ ਇਤਿਹਾਸ ਪੜ੍ਹਨਾ ਬੜਾ ਜ਼ਰੂਰੀ ਆ। ਘੱਟੋ ਘੱਟ ਇਤਿਹਾਸ ਨਾਲ ਜੁੜੇ ਰਹਾਂਗੇ ਤਾਂ ਆਪਣੇ ਵਿਰਸੇ ਨਾਲ, ਆਪਣੇ ਗੁਰੂ ਦੇ ਨਾਲ ਜੁੜੇ ਰਹਾਂਗੇ। ਇਹ ਤੁਸੀਂ ਕਿਵੇਂ ਵੇਖਦੇ ਹੋ ਕਿ ਵਾਕਿਆ ਹੀ ਇਤਿਹਾਸ ਮਨੁੱਖ ਦੇ ਜੀਵਨ ਦੇ ਵਿੱਚ ਤਬਦੀਲੀ ਲਿਆਉਂਦਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ? ਕਿਉਂਕਿ ਗੁਰਬਾਣੀ ਨੇ ਤਾਂ ਤਬਦੀਲੀ ਲਿਆਉਣੀ ਹੈ, ਪਰ ਨਾਲ ਇਤਿਹਾਸ ਵੀ ਚੱਲਦਾ ਸਾਡਾ ਜੀ।
ਜਿਹੜਾ ਸਿੱਖ ਧਰਮ ਹੈ ਜੀ ਆਪਣਾ, ਸਭ ਤੋਂ ਅਮੀਰ ਇਤਿਹਾਸ ਚੱਕਿਆ ਹੋਇਆ ਆਪਾਂ ਨੇ ਜੀ।
ਜੀ।
ਮਤਲਬ ਇਹ ਅੱਜ ਵੀ ਆਪਾਂ ਲਗਾਤਾਰ ਇਤਿਹਾਸ ਸਿਰਜਦੇ ਜਾ ਰਹੇ ਹਾਂ। ਮਤਲਬ ਹਰੇਕ ਤਰੀਕੇ ਦੀ ਕੁਰਬਾਨੀ ਜਿਹੜੀ ਸਿੱਖ ਧਰਮ ਦੇ ਵਿੱਚ ਹੈਗੀ ਆ, ਮਤਲਬ ਇੰਨੀਆਂ ਵੱਡੀਆਂ ਵੱਡੀਆਂ ਐਗਜ਼ਾਮਪਲਸ ਹੈਗੀਆਂ ਜਿਹੜੀਆਂ ਆਪਾਂ ਕਿਤੇ ਵੀ ਰੱਖ ਦਈਏ ਤੇ ਉਹਨਾਂ ਦੇ ਉੱਪਰ ਐਗਜ਼ਾਮਪਲ ਆਪਾਂ ਨੂੰ ਕਿਤੇ ਹੋਰ ਹਿਸਟਰੀ 'ਚੋਂ ਮਿਲਣੀ ਨਹੀਂ ਹੈ। ਕੇਸਾਂ ਖਾਤਰ ਜਾਂ ਆਪਣੇ ਸਿਧਾਂਤਾਂ ਖਾਤਰ, ਧਰਮ ਖਾਤਰ, ਹੋਰਾਂ ਦੇ ਰੱਖਿਆ ਖਾਤਰ ਜਿੰਨੇ ਵੀ ਸਿੱਖ ਧਰਮ ਨੇ ਸਿੱਖ ਧਰਮ 'ਚ ਕਰੇ ਹੋਏ ਆ।
ਯੋਧੇ ਨੇ ਬਹੁਤ ਸਾਰੇ, ਕੁਰਬਾਨੀਆਂ ਕੀਤੀਆਂ ਉਹਨਾਂ ਨੇ।
ਯੋਧੇ, ਹਾਂਜੀ, ਜਾਂ ਯੋਧੇ, ਹਾਂਜੀ, ਕੁਰਬਾਨੀਆਂ ਕੀਤੀਆਂ, ਇਹ ਹੋਰ ਕਿਸੇ ਧਰਮ 'ਚ ਨਹੀਂ ਹੈ। ਤੇ ਇਹ ਚੀਜ਼ਾਂ ਨੂੰ ਆਪਾਂ ਨੂੰ ਹਮੇਸ਼ਾ ਮੁੱਖ ਰੱਖਣਾ ਚਾਹੀਦਾ। ਇਤਿਹਾਸ ਦਾ ਕੋਈ ਵੀ ਇੱਕ ਕਰੈਕਟਰ ਵੀ ਫੜ ਲਈਏ ਆਪਾਂ, ਉਹਦੇ ਬਾਰੇ ਵੀ ਪੜ੍ਹ ਲਈਏ ਨਾ, ਆਪਾਂ ਕਦੇ ਵੀ ਪਤਿਤ ਨਹੀਂ ਹੋਵਾਂਗੇ।
ਜੀ।
ਹਾਂਜੀ, ਜੇ ਆਪਾਂ ਦਿਲੋਂ ਮਨੋਂ ਕਿਸੇ ਵੀ ਕਰੈਕਟਰ ਬਾਰੇ ਜਾਣ ਲਈਏ ਚੰਗੀ ਤਰ੍ਹਾਂ ਜਾਂ ਪੜ੍ਹ ਲਈਏ। ਤੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਕਿੰਨੇ ਹੀ ਸਿੱਖ ਹੋ ਗਏ ਜਿਹੜੇ ਕੁਰਬਾਨੀਆਂ ਦੇ ਗਏ। ਕਿਸੇ ਨੇ ਅੱਜ ਤੱਕ ਕੋਈ ਮਤਲਬ ਆਪਣੀ ਪਰਸਨਲ ਚੁਆਇਸ ਨਹੀਂ ਸੀਗੀ ਕਿਸੇ ਦੀ ਵੀ ਅਸੀਂ ਪਰਸਨਲ ਚੀਜ਼ ਲਈ ਲੜਦੇ ਸੀਗੇ।
ਜੀ।
ਹਮੇਸ਼ਾ ਧਰਮ ਲਈ, ਸੱਚ ਲਈ। ਤੇ ਮਤਲਬ ਇੰਨਾ ਜ਼ਬਰਦਸਤ ਆਪਾਂ ਆਪਣਾ ਇਤਿਹਾਸ ਰਚ ਦਿੱਤਾ ਵੀ ਰਹਿੰਦੀ ਦੁਨੀਆ ਤੱਕ ਆਪਣਾ ਜਿਹੜਾ ਸਿੱਖ
ਇਤਿਹਾਸ ਰਹੇਗਾ ਤੇ ਸਾਨੂੰ ਉਹਦੇ ਪਰ ਮਾਣ ਵੀ ਜਿਹੜਾ ਰਹੇਗਾ।
ਮਾਣ ਬਹੁਤ ਹਰੇਕ ਬੰਦੇ ਨੂੰ ਹੈ ਜੀ, ਪੂਰੀ ਦੁਨੀਆ ਨੂੰ ਮਾਣ ਹੈ।
ਅਸੀਂ ਵਿਖਾਉਣਾ ਘਰ ਪੁਰਾਣਾ, ਇੱਕ ਕੱਚਾ ਘਰ ਕਿਸ ਤਰ੍ਹਾਂ ਬਣਾਇਆ ਹੋਇਆ ਤੇ ਉਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਕੋਈ ਬਿਜਲੀ ਦਾ ਝੰਜਟ, ਨਾ ਕੁਛ ਹੋਰ। ਪਰ ਹੁਣ ਜਿਹੜੀ ਮਾਡਰਨ ਤਕਨੀਕ ਹੈ, ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ। ਇਹਦੇ 'ਚ ਬਿਜਲੀ ਦਾ ਅਰਥ ਰੱਖਣਾ ਬੜਾ ਜ਼ਰੂਰੀ ਹੁੰਦਾ ਜੀ, ਕਿਉਂਕਿ ਬਿਜਲੀ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਸੇਫਟੀ ਦੀਆਂ ਗਾਈਡਲਾਈਨਸ ਵੀ ਹੁੰਦੀਆਂ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਇਹ ਡਿਪਾਰਟਮੈਂਟ ਹੈ ਤੇ ਸਾਡੇ ਦਰਸ਼ਕਾਂ ਨੂੰ ਕੁਝ ਜਿਹੜੀਆਂ ਮੇਨ ਮੇਨਸ ਨੇ, ਜਿਨ੍ਹਾਂ ਤੋਂ ਮਨੁੱਖੀ ਜੀਵਨ ਨੂੰ ਖਤਰਾ ਹੁੰਦਾ, ਉਹ ਸੇਫਟੀ ਗਾਈਡਲਾਈਨਸ ਦੱਸੋ ਤੇ ਘਰ ਬਣਾਉਣ ਲੱਗੇ ਕਿਹੜੀਆਂ ਗੱਲਾਂ ਦਾ ਧਿਆਨ ਸਾਨੂੰ ਜ਼ਿਆਦਾ ਰੱਖਣਾ ਚਾਹੀਦਾ, ਜਿਹੜਾ ਬਿਜਲੀ ਦੇ ਨਾਲ ਸੰਬੰਧਿਤ ਜਿੰਨਾ ਵੀ ਜਿਹੜਾ ਕੰਮਕਾਜ ਅਸੀਂ ਨਵੇਂ ਘਰ ਦੇ ਵਿੱਚ ਕਰਵਾਉਂਦੇ ਹਾਂ, ਕਿਉਂਕਿ ਬਾਅਦ ਦੇ ਵਿੱਚ ਅਸੀਂ ਵੇਖਿਆ ਕਈ ਵਾਰ ਸਸਤੀ ਮਿਸਤਰੀ ਹੁੰਦੇ ਨੇ, ਉਹ ਧੱਕੜ ਜਿਹਾ ਕੰਮ ਕਰ ਜਾਂਦੇ ਨੇ ਤੇ ਬਾਅਦ 'ਚ ਸਮੱਸਿਆਵਾਂ ਫਿਰ ਬੜੀਆਂ ਆਉਂਦੀਆਂ ਨੇ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਕਈ ਵਾਰੀ ਆਪਾਂ ਪੈਸੇ ਬਚਾਉਣ ਦੇ ਚੱਕਰ 'ਚ ਸਸਤਾ ਕੰਮ ਕਰਾ ਲੈਂਦੇ ਹਾਂ, ਸਸਤਾ ਮਿਸਤਰੀ ਲੱਭ ਲੈਂਦੇ ਹਾਂ, ਸਮਾਨ ਸਸਤਾ ਵਰਤ ਲੈਂਦੇ ਹਾਂ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮਿਸਤਰੀ ਚੰਗਾ ਲੱਭੋ ਜਿਹੜਾ ਐਕਸਪੀਰੀਅੰਸ ਹੋਵੇ, ਜਿਹਨੂੰ ਆਪਣੀ ਫੀਲਡ 'ਚ ਘੱਟੋ ਘੱਟ 5-4 ਸਾਲ ਲਾਏ ਹੋਣ, ਸਿੱਖਿਆ ਹੋਵੇ ਚੰਗੀ ਤਰ੍ਹਾਂ। ਤੇ ਦੂਜਾ, ਕਦੇ ਵੀ ਸਸਤਾ ਸਮਾਨ ਨਾ ਖਰੀਦੋ ਜੀ, ਵਧੀਆ ਕੰਪਨੀ ਦਾ ਸਮਾਨ ਲਓ, ਕੰਪਨੀ ਦੀ ਗਰੰਟੀ ਦੇ ਆਧਾਰ 'ਤੇ ਲਓ।
ਜੀ।
ਤੇ ਅਰਥ ਬਹੁਤ ਜ਼ਰੂਰੀ ਹੈ, ਜਿੱਦਾਂ ਤੁਸੀਂ ਕਿਹਾ, ਅਰਥਿੰਗ ਹਰੇਕ ਘਰ 'ਚ ਬਹੁਤ ਜ਼ਰੂਰੀ ਆ। ਇਹ ਆਪਣੇ ਮਤਲਬ ਆਪਾਂ ਨੂੰ ਕਰੰਟ ਲੱਗਣ ਤੋਂ ਬਚਾ ਲੈਂਦੀ ਆ। ਤੇ ਇੱਕ ਹੋਰ ਇੰਸਟਰੂਮੈਂਟ ਆਉਂਦੇ ਜਿੱਦਾਂ RCCB ਆਉਂਦਾ ਹੈ, ਅਰਥ ਲੀਕੇਜ ਸਰਕਟ ਬ੍ਰੇਕਰ ਆਉਂਦੇ ਆ। ਇਹ ਘਰ 'ਚ ਜ਼ਰੂਰੀ ਹੈ ਵੀ ਜਿੱਦਾਂ ਆਪਣਾ ਕਿਤੇ ਗਲਤੀ ਨਾਲ ਹੱਥ ਪੈਰ ਲੱਗ ਵੀ ਜਾਵੇ ਨੰਗੇ ਤਾਰ ਨੂੰ ਤੇ ਉਹ ਟ੍ਰਿਪ ਹੋ ਜਾਂਦੇ ਆ।
ਜੀ,
ਤੇ ਇਦਾਂ ਦੇ ਇੰਸਟਰੂਮੈਂਟ ਆ ਜਿਹੜੇ ਸੇਫਟੀ ਲਈ, ਬੱਚਿਆਂ ਨੂੰ ਬਹੁਤਾ ਪਤਾ ਨਹੀਂ ਹੁੰਦਾ ਤਾਰਾਂ ਤੂਰਾਂ ਬਾਰੇ ਤਾਂ ਇਹ ਜ਼ਰੂਰੀ ਹੈ।
ਜੀ,
ਤੇ ਇਹਦੇ ਨਾਲੇ ਆਪਾਂ ਘਰ ਦੇ ਇੰਸਟਰੂਮੈਂਟ ਆ ਜਿਹੜੇ ਉਹ ਵੀ ਬਚ ਜਾਂਦੇ ਆ। ਕਈ ਵਾਰੀ ਜ਼ਿਆਦਾ ਕਰੰਟ ਕਰੰਟ ਆ ਜਾਂਦਾ, ਉਹ ਸਾਰਾ ਜਿਹੜਾ ਅਰਥ ਦੇ ਵਿੱਚ ਚਲੇ ਜਾਂਦਾ।
ਜੀ।
ਤੇ ਹੋਰ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਵੀ ਇੱਕ ਵੋਲਟੇਜ ਘੱਟ ਵੱਧ ਵੋਲਟੇਜ 'ਤੇ ਆਉਣ ਲੱਗ ਗਏ, over voltage under voltage control ਰਿਲੇ ਆਉਂਦੀਆਂ, ਉਹ ਵੀ ਜੇ ਹੁਣ ਪਿੱਛੋਂ ਕਈ ਵਾਰੀ ਇੱਕਦਮ ਤੋਂ ਜ਼ਿਆਦਾ ਵੋਲਟੇਜ ਆ ਜਾਂਦੀ ਆ ਤੇ ਘਰ ਦੇ ਇੰਸਟਰੂਮੈਂਟ ਖਰਾਬ ਹੋ ਜਾਂਦੇ ਆ।
ਜੀ।
ਬਹੁਤ ਸਾਰੇ ਇੰਸਟਰੂਮੈਂਟ ਇੱਦਾਂ ਦੇ ਜਿਹੜੇ, ਹਾਂਜੀ ਹਾਂਜੀ, ਇਹ ਸਾਰੀਆਂ ਚੀਜ਼ਾਂ ਦੀ ਸੇਫਟੀ ਰਹਿੰਦੀ ਆ।
ਏਸੀ, ਫਰਿੱਜਾਂ, ਟੀਵੀ, ਬਹੁਤ ਕੁਝ ਸਾਡਾ ਹੁੰਦਾ ਜੀ। ਅੱਛਾ, ਇਹ ਵੀ ਹੈ ਕਿ ਜ਼ਿਆਦਾ ਇੱਕਦਮ ਜਿਹੜੀ ਵੋਲਟੇਜ ਆ ਉਹ ਸਭ ਕੁਝ ਸਾੜ ਵੀ ਸਕਦੀ ਹੈ।
ਹਾਂਜੀ, ਉਹਨੂੰ ਸਰਜ ਕਰੰਟ ਕਹਿੰਦੇ ਆ, ਪਰ ਕਈ ਵਾਰੀ ਅਸਮਾਨੀ ਬਿਜਲੀ ਨਾਲ ਵੀ ਆ ਜਾਂਦਾ ਇਹ ਚੀਜ਼ਾਂ।
ਜਿਹੜੀ ਤੁਸੀਂ ਅਰਥ ਦੀ ਗੱਲ ਕੀਤੀ ਸੀ, ਉਹ ਜਿਹੜੀ ਅਸਮਾਨੀ ਬਿਜਲੀ ਆ ਉਹਦੇ 'ਚੋਂ ਬੱਚਤ ਕਰਦੀ ਹੈ ਕੁਝ?
ਹਾਂਜੀ, ਬਿਲਕੁਲ ਕਰਦੀ ਹੈ ਜੀ।
ਹੂੰ
ਜਿਹੜੀ ਆਪਣੇ ਅਰਥ ਅਸਮਾਨੀ ਬਿਜਲੀ ਦੇ ਉੱਪਰ ਐਂਟੀਨਾ ਲੱਗਦਾ ਅਤੇ ਉਹ ਅਰਥਿੰਗ ਉਹਦੀ ਲਹਿਦਾ ਹੁੰਦੀ ਹੈ ਘਰਾਂ ਦੇ ਵਿੱਚ ਵੀ, ਅਤੇ ਇੰਡਸਟਰੀ ਤਾਂ ਬਹੁਤ ਜ਼ਰੂਰੀ ਆ ਉਹ।
ਹੂੰ ਜੀ।
ਅਤੇ ਉਹ ਸਿੱਧੀ ਫਿਰ ਮਤਲਬ ਘਰ ਦੇ ਅੰਦਰ ਆਉਣ ਨਾਲੋਂ ਧਰਤੀ 'ਚ ਚਲੇ ਜਾਂਦੀ ਆ।
ਹੂੰ
ਮਤਲਬ ਕਰੰਟ ਇੱਕ ਇੱਦਾਂ ਦੀ ਚੀਜ਼ ਹੈ ਜਿਹਨੂੰ ਸਿਰਫ ਧਰਤੀ ਉਹ ਸਹਾਰ ਸਕਦੀ ਹੈ ਅਤੇ ਬਾਕੀ ਹੋਰ ਚੀਜ਼ਾਂ ਸਾਰੀਆਂ ਲਗਭਗ ਨੁਕਸਾਨ ਕਰਦੀਆਂ।
ਹੂੰ ਇੱਕ ਗੱਲ ਹੋਰ ਅਸੀਂ ਅੱਜ ਇਹ ਪੁੱਛਣਾ ਤੁਹਾਡੇ ਕੋਲੋਂ ਵੀ ਇਹ ਮਿੱਥ ਹੈ ਜਾਂ ਸੱਚਾਈ ਹੈ। ਕਹਿੰਦੇ ਨੇ ਕਿ ਜਦੋਂ ਕਿਸੇ ਨੂੰ ਕਰੰਟ ਲੱਗ ਜਾਵੇ ਕਿ ਉਹਨੂੰ ਧਰਤੀ ਦੇ ਉੱਪਰ ਜਾਂ ਮਿੱਟੀ ਉਹਦੇ ਉੱਪਰ ਪਾ ਦੇਣੀ ਚਾਹੀਦੀ ਹੈ, ਮਿੱਟੀ ਉੱਪਰ ਲਟਾ ਦੇਣਾ ਚਾਹੀਦਾ। ਕੋਈ ਵਾਕਈ ਫਰਕ ਪੈਂਦਾ ਇਸ ਚੀਜ਼ ਨਾਲ?
ਦੇਖੋ ਜੀ, ਹੁਣ ਇਹ ਡਿਪੈਂਡ ਕਰਦਾ ਵੀ ਕਰੰਟ ਕਿੰਨਾ ਕੁ ਲੱਗਿਆ ਹੈ ਨਾ। ਇਹ ਜਿਹੜੀ ਇਹ ਚੀਜ਼ਾਂ ਤਾਂ ਸਭ ਮਿੱਥ ਹੁੰਦੀਆਂ ਨੇ ਵੀ ਮਿੱਟੀ ਨਾਲ ਕੋਈ ਇਲਾਜ ਨਹੀਂ ਹੁੰਦਾ।
ਤੁਸੀਂ ਨਹੀਂ, ਤੁਸੀਂ ਇਹ ਗੱਲ ਕੀਤੀ ਸੀ ਨਾ ਕਿ ਮਿੱਟੀ ਜਿਹੜੀ ਸਾਰ ਲੈਂਦੀ ਹੈ ਕਰੰਟ ਨੂੰ ਸ਼ਾਇਦ।
ਹਾਂ, ਕਰੰਟ ਸਹਾਰ ਲੈਂਦੀ ਹੈ, ਪਰ ਬੰਦੇ ਦੀ ਬਚਾਉਣ ਦਾ ਕੋਈ ਮਿੱਟੀ ਦਾ ਰੋਲ ਨਹੀਂ ਹੈ ਉਹਦੇ 'ਚ।
ਹਾਂ, ਓਕੇ ਓਕੇ, ਕਈ ਕਿਉਂਕਿ ਅਸੀਂ ਵੇਖਿਆ ਕਿ ਇਹ ਗੱਲ ਅਕਸਰ ਜਿਹੜੀ ਕਹੀ ਜਾਂਦੀ ਆ।
ਹਾਂਜੀ ਹਾਂਜੀ, ਇਹ ਪੁਰਾਣੀਆਂ ਗੱਲਾਂ ਨੇ ਜੀ, ਪਰ ਇਹਨਾਂ ਦਾ ਜੇ ਹੁਣ ਕਿਸੇ ਨੂੰ ਕਰੰਟ ਲੱਗਿਆ ਤਾਂ ਡਾਕਟਰ ਹੀ ਕੋਈ ਹੈਲਪ ਕਰ ਸਕਦਾ, ਮਿੱਟੀ ਦੇ ਵਿੱਚ ਦੱਬਣ ਨਾਲ ਤਾਂ ਕੋਈ ਫਰਕ ਨਹੀਂ ਪੈਣਾ।
ਓਕੇ, ਤੇ ਜਿਹੜਾ ਅਰਥ ਬੜਾ ਜ਼ਰੂਰੀ ਹੈ ਕਿਉਂਕਿ ਸੇਫਟੀ ਨੂੰ ਲੈ ਕੇ ਚੱਲੀਏ ਆਪਣੇ।
ਹਾਂਜੀ, ਆਪਣੇ ਘਰਾਂ ਦੇ ਜਿਹੜੇ ਇੰਸਟਰੂਮੈਂਟ ਆ ਉਹਨਾਂ ਨੂੰ ਵੀ, ਬੰਦੇ ਦੀ ਜਾਨ ਨੂੰ ਵੀ, ਸਾਰੀਆਂ ਚੀਜ਼ਾਂ ਨੂੰ ਅਰਥ ਮਤਲਬ ਬਹੁਤ ਫਾਇਦੇਮੰਦ ਹੈ ਜੀ।
ਜੀ। ਸੋ ਜੇ ਕੰਮ ਸ਼ੁਰੂ ਕਰਵਾ ਰਹੇ ਹੋ ਤਾਂ ਕਹਿ ਕੇ ਅਰਥ ਜਿਹੜਾ ਉਹ ਘਰ ਦੇ ਵਿੱਚ ਰਖਵਾਉਣਾ ਚਾਹੀਦਾ।
ਬਹੁਤ ਜ਼ਰੂਰੀ ਹੈ ਜੀ। ਮੈਂ ਬਹੁਤ ਜਗ੍ਹਾ ਦੇਖਿਆ ਵੀ ਜਿਹੜਾ ਅਰਥ ਪ੍ਰੋਪਰ ਨਹੀਂ ਹੋਇਆ ਵਾ ਹੁੰਦਾ, ਕਈਆਂ ਦੇ ਤਾਂ ਹੁੰਦਾ ਹੀ ਨਹੀਂ, ਉਹ ਤਾਰ ਹੀ ਨਹੀਂ ਪਾਉਂਦੇ ਅਰਥਿੰਗ ਵਾਲੀ, ਉਹ ਖਾਲੀ ਛੱਡ ਦਿੰਦੇ ਆ, ਪਰ ਉਹ ਬਹੁਤ ਗਲਤ ਚੀਜ਼ ਹੈ ਜੀ।
ਹੂੰ ਜੀ। ਸੋ ਅਜੇ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਤੇ ਇਸੇ ਤਰ੍ਹਾਂ ਸ਼ੋਅ 'ਚ ਬਣੇ ਰਹਾਂਗੇ ਕਿਉਂਕਿ ਸੇਫਟੀ ਬੜੀ ਜ਼ਰੂਰੀ ਹੈ। ਵਿਦੇਸ਼ਾਂ 'ਚ ਤਾਂ ਇਸ ਮਾਮਲੇ ਨੂੰ ਲੈ ਕੇ ਬੜਾ ਚਿੰਤਤ ਹੁੰਦੀਆਂ ਨੇ ਸਰਕਾਰਾਂ ਵੀ ਤੇ ਲੋਕ ਵੀ, ਪਰ ਪੰਜਾਬ 'ਚ ਬੜੀ ਅਣਗਹਿਲੀ ਕਰ ਲੈਂਦੇ ਨੇ। ਕਈ ਵਾਰ ਸਾਡੇ ਪੰਜਾਬ ਦੇ ਹੀ ਲੋਕ ਨੇ ਵਿਦੇਸ਼ਾਂ 'ਚ ਵੀ ਅਣਗਹਿਲੀ, ਇਸ ਕਰਕੇ ਨਹੀਂ ਕਰਨੀ ਚਾਹੀਦੀ। ਬੜੀ ਹੀ ਵਧੀਆ ਗੱਲਾਂ ਵੀਰ ਜੀ ਨੇ ਦੱਸੀਆਂ। ਕੁਝ ਪਾਉਂਡ, ਕੁਝ ਪੈਸੇ ਬਚਾਉਣ ਦੇ ਚੱਕਰ 'ਚ ਅਸੀਂ ਮਟੀਰੀਅਲ ਜਿਹੜਾ ਘਟੀਆ ਵਰਤ ਲੈਂਦੇ ਹਾਂ, ਫਿਰ ਸਮੱਸਿਆ ਜਿਹੜੀ ਆਉਂਦੀ ਆ। ਹਮੇਸ਼ਾ ਵਧੀਆ ਮਟੀਰੀਅਲ 'ਚ ਦੋ ਪੈਸੇ ਜ਼ਿਆਦਾ ਹੀ ਲੱਗਣ। ਜਿਨ੍ਹਾਂ 'ਚ ਰਹਿੰਦੇ ਸੀ, ਖੁਦ ਮੈਂ ਰਿਹਾ ਪੁਰਾਣੇ ਘਰ ਦੇ ਵਿੱਚ, ਬਾਲਿਆਂ ਵਾਲੇ ਘਰ ਦੇ ਵਿੱਚ ਰਿਹਾ, ਪਰ ਇੰਨੇ ਪੁਰਾਣੇ 'ਚ ਨਹੀਂ ਰਿਹਾ ਜਿਹੜਾ ਤੁਹਾਨੂੰ ਦਿਖਾਇਆ ਸੀ ਕਿ ਬਿਲਕੁਲ, ਕਿਉਂਕਿ ਇੱਟਾਂ ਦੀ ਚਿਣਾਈ ਵਾਲੇ 'ਚ ਰਿਹਾ, ਉੱਪਰ ਬਾਲੇ ਨੇ। ਪਰ ਹੁਣ ਜਿਹੜਾ ਇਹ ਦਿਖਾਇਆ ਸੀ ਇਹਦੇ ਵਿੱਚ ਬਿਲਕੁਲ ਹੀ ਲਿਪਿਆ ਹੋਇਆ ਪੁਰਾਣਾ ਘਰ। ਤੇ ਅੱਗੇ ਗੱਲ ਕਰਦੇ ਹਾਂ ਜੀ ਅਸੀਂ ਡਾਈਟ ਦੇ ਉੱਪਰ। ਜੇਈ ਸਾਹਿਬ ਸਾਡੇ ਡਾਈਟ ਨੂੰ ਲੈ ਕੇ ਸਾਨੂੰ, ਮੈਨੂੰ ਵੀ ਬਹੁਤ ਵਾਰ ਇਹ ਰਾਏ ਦਿੰਦੇ ਹੁੰਦੇ ਨੇ ਕਿ ਡਾਈਟ ਨੂੰ ਸਹੀ ਰੱਖੋ। ਡਾਈਟ ਨੂੰ ਲੈ ਕੇ ਬੜੇ ਚਿੰਤਤ ਰਹਿੰਦੇ ਨੇ ਤੇ ਵਧੀਆ ਡਾਈਟ ਜਿਹੜੀ ਖਾਂਦੇ ਨੇ, ਤੇ ਡਾਈਟ ਦੇ ਨਾਲ ਬਹੁਤ ਸਰੀਰ ਦੇ ਉੱਪਰ ਪ੍ਰਭਾਵ ਪੈਂਦਾ। ਜੇਈ ਸਾਹਿਬ, ਖੁੱਲ੍ਹੇ ਮਨ ਦੇ ਨਾਲ ਖੁੱਲ੍ਹਾ ਵਿਚਾਰ, ਡਾਈਟ ਦਾ ਜਦੋਂ ਮਾਈਂਡ ਦੇ ਵਿੱਚ ਆਉਂਦਾ ਵੀ ਮਨੁੱਖੀ ਜੀਵਨ ਦੇ ਲਈ ਡਾਈਟ ਕਿੰਝ ਹੋਣੀ ਚਾਹੀਦੀ ਹੈ ਤੇ ਕਿਉਂ ਜ਼ਰੂਰੀ ਹੈ, ਆਪ ਖੁੱਲ੍ਹੇ ਦਿਲ ਦੇ ਨਾਲ ਵਿਚਾਰ ਕਰ ਸਕਦੇ ਹੋ।
ਦੇਖੋ ਜੀ, ਸਰੀਰ ਆਪਣਾ ਇੱਕ ਘਰ ਹੈ, ਇਹਦੇ 'ਚ ਆਪਾਂ ਆਪਣੀ ਪੂਰੀ ਜ਼ਿੰਦਗੀ ਕੱਟਣੀ ਹੈ ਰਹਿ ਕੇ, ਤੇ ਇਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਜੀ।
ਤੇ ਜਿੱਦਾਂ ਆਪਾਂ ਆਪਣਾ ਘਰ ਸਜਾਉਂਦੇ ਹਾਂ, ਵਧੀਆ ਤੋਂ ਵਧੀਆ ਮਟੀਰੀਅਲ ਵਰਤਦੇ ਹਾਂ ਘਰ ਦੇ ਵਿੱਚ, ਉਸੇ ਤਰੀਕੇ ਨਾਲ ਡਾਈਟ ਹੈ ਜਿਹੜੀ ਉਹ ਵਧੀਆ ਹੀ ਵਰਤੋ, ਤਾਂ ਜੋ ਆਪਣਾ ਸਰੀਰ ਹੈ ਜਿਹੜਾ ਘਰ ਹੈ ਇਹ ਹਮੇਸ਼ਾ ਤੰਦਰੁਸਤ ਰਹੇ, ਆਪਾਂ ਵਧੀਆ ਆਪਣਾ ਜੀਵਨ ਪੂਰਾ ਵਧੀਆ ਜੀ ਕੇ ਜਾਈਏ, ਤੰਦਰੁਸਤ ਰਹੀਏ, ਮੰਜੇ ਤੇ ਨਾ ਲੱਗੀਏ।
ਜੀ।
ਤੇ ਇਹਦੇ ਲਈ ਸਭ ਤੋਂ ਜ਼ਰੂਰੀ, ਮਤਲਬ ਆਪਾਂ ਪਹਿਲੀਆਂ ਖੁਰਾਕਾਂ ਨੂੰ ਕਹਿੰਦੇ ਆ ਵੀ ਬਹੁਤ ਵਧੀਆ ਹੈ, ਪਰ ਉਹ ਖੁਰਾਕਾਂ ਹੁਣ ਅੱਜ ਕੱਲ੍ਹ ਮਿਲਦੀਆਂ ਨਹੀਂ ਪਿਓਰ। ਤੇ ਹੁਣ ਜੇ ਆਪਾਂ ਮਾਡਰਨ ਤਰੀਕੇ ਨਾਲ ਸੋਚੀਏ ਤਾਂ ਨਿਊਟ੍ਰੀਸ਼ਨ ਦਾ ਬਹੁਤ ਧਿਆਨ ਰੱਖਣਾ ਪੈਂਦਾ, ਇਹ ਸ਼ਬਦ ਬਹੁਤ ਚੱਲਦਾ ਆ।
ਜੀ।
ਜਿੱਦਾਂ ਕਹਿ ਲਓ ਵੀ ਜਿੱਦਾਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਆਪਾਂ ਪੜ੍ਹਦੇ ਵੀ ਰਹੇ ਹਾਂ ਸਕੂਲ ਟਾਈਮ, ਸਰੀਰਕ ਸਿੱਖਿਆ ਦੇ ਵਿੱਚ ਵੀ ਸੰਤੁਲਿਤ ਭੋਜਨ, ਉਹਦੇ ਵਿੱਚ ਜਿਹੜੇ ਤੱਤ ਹੁੰਦੇ ਆ ਜਿੱਦਾਂ ਅੱਜ ਪ੍ਰੋਟੀਨ, ਹਾਂਜੀ, ਪ੍ਰੋਟੀਨ, ਕਾਰਬੋਹਾਈਡਰੇਟ, ਫੈਟ ਜਿਹੜੀ ਆਪਾਂ ਨੂੰ ਮਤਲਬ ਆਪਣੀ ਸਰੀਰ ਦੇ ਬਣਾਵਟ ਦੇ ਹਿਸਾਬ ਨਾਲ ਜਿੰਨੀ ਜ਼ਰੂਰੀ ਆ ਉਹ ਲੈਣੀ ਚਾਹੀਦੀ ਆ।
ਹਾਂਜੀ, 10th ਦੀ ਐਜੂਕੇਸ਼ਨ ਦੇ ਵਿੱਚ, ਹਾਂਜੀ। ਪ੍ਰੋਟੀਨ, ਕਾਰਬੋਹਾਈਡਰੇਟਸ। ਜੀ। ਬਾਡੀ। ਹੂੰ
ਇਹ ਚੀਜ਼ਾਂ ਆਪਾਂ ਨੈੱਟ ਤੋਂ ਸਰਚ ਕਰਕੇ ਵੀ ਦੇਖ ਸਕਦੇ ਆ ਵੀ ਕਿਹੜੀ ਚੀਜ਼ 'ਚ ਕਿਆ ਚੀਜ਼ ਵੈਲਿਊ ਜ਼ਿਆਦਾ ਹੈ, ਘੱਟ ਵੱਧ।
ਹੂੰ ਹੂੰ
ਪਰ ਜਿਹੜਾ ਆਪਣਾ ਟ੍ਰਡੀਸ਼ਨਲ ਫੂਡ ਹੈ ਵੀ ਆਪਾਂ ਦਾਲ ਰੋਟੀ ਖਾਂਦੇ ਆ, ਉਹ ਮਾੜੀ ਨਹੀਂ ਹੈ, ਤਿੰਨ ਟਾਈਮ ਖਾਂਦੇ ਆ, ਪਰ ਇਹਦੇ ਨਾਲ ਆਪਾਂ ਨੂੰ ਜਿਹੜੀ ਚੀਜ਼ਾਂ ਪ੍ਰੋਟੀਨ ਵਾਲੀਆਂ ਹੋਰ ਵੱਧ ਐਡ ਕਰਨੀਆਂ ਚਾਹੀਦੀਆਂ ਤੇ ਕਸਰਤ ਜ਼ਰੂਰ ਕਰਨੀ ਚਾਹੀਦੀ ਆ।
ਜੀ। ਜੀ।
ਤੇ
ਵੈਜੀਟੇਰੀਅਨ ਦੇ ਲਈ ਥੋੜ੍ਹੀ ਜਿਹੀ ਮੁਸ਼ਕਿਲ ਹੋ ਜਾਂਦੀ ਹੈ ਕਿ ਪ੍ਰੋਟੀਨ ਦੀ ਸੋਰਸਸ ਬੜੇ ਘੱਟ ਨੇ।
ਨਹੀਂ, ਇੱਦਾਂ ਦੀ ਬਹੁਤੀ, ਹਾਂਜੀ ਕਿਹਾ ਜਾਂਦਾ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਕਿ ਕਿਹਾ ਜਾਂਦਾ, ਅਕਸਰ ਕਿਹਾ ਜਾਂਦਾ।
ਬਥੇਰੇ ਵੈਜੀਟੇਰੀਅਨ ਬਾਡੀ ਬਿਲਡਰ ਹੈਗੇ ਆ ਜਿਹੜੇ ਬਹੁਤ ਤਗੜੇ ਤਗੜੇ ਸਰੀਰ ਆ ਉਹਨਾਂ ਦੇ।
ਹੂੰ ਹੂੰ
ਬਸ ਇਹੀ ਹੈ ਕਿ ਆਪਣੇ ਜਿਹੜੇ ਖਾਣ ਪੀਣ ਦਾ ਧਿਆਨ ਰੱਖਣਾ, ਕਸਰਤ ਦਾ ਧਿਆਨ ਰੱਖਣਾ, ਇਹ ਕੰਟੀਨਿਊ ਕਰਨਾ ਪੈਂਦਾ। ਇਹ ਨਹੀਂ ਵੀ ਆਪਾਂ ਹਫ਼ਤਾ 10 ਦਿਨ ਖਾ ਲਿਆ ਚੰਗਾ, ਕਸਰਤ ਚੰਗੀ ਕਰ ਲਈ, ਪਰ ਜੇ ਆਪਾਂ ਲਗਾਤਾਰ ਇਹ ਚੀਜ਼ਾਂ ਨੂੰ ਆਪਣੀ ਲਾਈਫ ਦਾ ਇੱਕ ਪਾਰਟ ਬਣਾ ਲਾਂਗੇ ਤੇ ਵਾਕਈ ਮੇ ਆਪਣਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਰਹੂਗਾ ਤੇ ਬਿਮਾਰੀਆਂ ਜਿਹੜੀਆਂ, ਪੈਸਾ ਆਪਾਂ ਬਿਮਾਰੀਆਂ 'ਤੇ ਲਾਉਂਦੇ ਹਾਂ, ਆਪਣੀ ਖੁਰਾਕ 'ਤੇ ਲਾਈਏ।
ਜੀ। ਹੂੰ
ਲਾਈਏ।
ਖੁਰਾਕ 'ਤੇ ਲਾਉਣਾ ਚਾਹੀਦਾ। ਤੇ ਸਿੰਘ ਸਾਹਿਬ, ਕਦੇ ਕਦੇ ਜਿਵੇਂ ਅਦਰ ਸਟੇਟ ਦਾ ਫੂਡ ਵੀ ਤਾਂ ਕਦੇ ਕਦੇ ਚੱਖ ਲੈਣਾ ਚਾਹੀਦਾ, ਕਿਉਂਕਿ ਸਾਊਥ ਇੰਡੀਅਨ
ਅਤੇ ਨਹੀਂ, ਹਾਂ, ਬਾਹਰ ਦਾ ਖਾ ਸਕਦੇ ਹਾਂ। ਦੇਖੋ ਦੁਨੀਆ 'ਚ ਆਏ ਹਾਂ, ਥੋੜ੍ਹਾ ਬਹੁਤਾ ਬਾਹਰ ਅੰਦਰ ਦਾ ਸਭ ਕੁਝ ਚੱਕਣਾ ਚਾਹੀਦਾ, ਪਰ ਉਹਨੂੰ ਆਪਣੇ ਹੈਬਿਟ ਨਾ ਬਣਾਓ ਵੀ ਆਪਾਂ ਰੋਜ਼ ਉਹਨਾਂ 'ਤੇ ਚੀਜ਼ਾਂ 'ਤੇ, ਬਰਗਰ ਪੀਜ਼ਿਆਂ 'ਤੇ ਹੋ ਗਏ, ਪਰ ਆਪਣਾ ਘਰ ਦਾ ਫੂਡ ਖਾਓ।
ਡਿਪੈਂਡ ਹੋ ਜਾਈਏ। ਹੂੰ ਜੀ।
ਅਤੇ
ਨਹੀਂ, ਜਿਵੇਂ ਤੁਸੀਂ ਇਹ ਕਿਹਾ ਕਿ ਹਰ ਇੱਕ ਖਿੱਤੇ ਦਾ ਆਪਣਾ ਭੋਜਨ ਹੈ ਤੇ ਜਿਹੜਾ ਲੋਕਲ ਭੋਜਨ ਹੁੰਦਾ ਉਹ ਕਦੇ ਖਰਾਬ ਨਹੀਂ ਕਰਦਾ।
ਹਾਂਜੀ
ਜਿਹੜਾ ਰੇਹੜੀਆਂ ਵਾਲਾ, ਜਿਹੜਾ ਮਾਰਕੀਟਿੰਗ ਵਾਲਾ ਫੂਡ ਆ, ਉਹ ਹਮੇਸ਼ਾ ਖਰਾਬ ਕਰੇਗਾ।
ਹਾਂਜੀ, ਤਲਿਆ ਹੋਇਆ ਭੋਜਨ ਹੈ ਜੀ।
ਜੀ, ਤਲਿਆ ਹੋਇਆ ਹੋਵੇ ਕੁਝ ਵੀ। ਤੇ ਜਾਂਦੇ ਜਾਂਦੇ ਸਿੰਘ ਸਾਹਿਬ, ਸਾਡੀ ਸੰਗਤ ਦੇ ਲਈ ਸਾਡੇ ਚੈਨਲ ਦੇ ਉੱਪਰ ਤੁਸੀਂ ਆਏ, ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਕੋਈ ਸੋਹਣਾ ਜਿਹਾ ਮੈਸੇਜ, ਸਵੇਰ ਹੋਈ ਹੋਈ ਹੈ ਇਸ ਵੇਲੇ, ਤੇ ਸਵੇਰੇ ਸਵੇਰੇ ਆਪ ਜੀ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਚੜ੍ਹਦੀ ਕਲਾ ਲਈ?
ਮੈਸੇਜ ਤਾਂ ਇਹੀ ਹੈ ਜੀ, ਰੱਬ ਦੇ ਨਾਲ ਹਮੇਸ਼ਾ ਜੁੜ ਕੇ ਰਹੋ। ਕਦੇ ਵੀ ਜਿੱਦਾਂ ਤੁਸੀਂ ਆਪਣੀ ਸ਼ੁਰੂ ਤੋਂ ਗੱਲ ਹੋਈ ਆ ਵੀ ਦੁੱਖਾਂ ਦੇ ਵਿੱਚ ਆਪਾਂ ਨੂੰ ਕਦੇ ਵੀ ਰੱਬ ਨੂੰ ਨਹੀਂ ਮਾੜਾ ਚੰਗਾ ਕਹਿਣਾ ਚਾਹੀਦਾ, ਦੁੱਖ ਸੁੱਖ ਹਮੇਸ਼ਾ ਹੀ
ਸ਼ਿਕਵੇ ਕਈ ਵਾਰ ਅਸੀਂ ਕਰ ਬੈਠਦੇ ਹਾਂ ਪਰਮਾਤਮਾ ਦੇ।
ਜਦੋਂ ਆਪਾਂ ਨੂੰ ਤਕਲੀਫ ਹੁੰਦੀ ਆ, ਆਪਾਂ ਕਿਸੇ ਮਾੜੇ ਟਾਈਮ 'ਚ ਨੂੰ ਲੰਘਦੇ ਆ ਤੇ ਰੱਬ ਨੂੰ ਮਾੜਾ ਚੰਗਾ ਕਹਿਣ ਲੱਗ ਜਾਂਦੇ ਆ ਪਰ ਇਹ ਚੀਜ਼ ਕਰਨੀ ਨਹੀਂ ਚਾਹੀਦੀ।
ਜੀ।
ਜੇ ਇੱਥੇ ਆਪਣੀ ਹਿਸਟਰੀ ਹੈ ਜਿਹੜੀ ਉਹ ਬਹੁਤ ਕੰਮ ਆਉਂਦੀ ਹੈ, ਇਸ ਕਰਕੇ ਆਪਣੀ ਹਿਸਟਰੀ ਨੂੰ ਪੜ੍ਹਦੇ ਰਿਹਾ ਕਰੋ ਤੇ ਉਮੀਦ ਆ ਵੀ ਜਿਹੜੀ ਹਿਸਟਰੀ ਆ ਤੁਹਾਡੇ ਸਾਰਿਆਂ ਦੇ ਦਿਲਾਂ 'ਚ ਉਤਰੇਗੀ ਤੇ
ਜੀ। ਚੜ੍ਹਦੀ ਕਲਾ ਵਿੱਚ ਅਸੀਂ ਜੀਵਨ ਜਿਹੜਾ ਜੀਵਾਂਗੇ, ਜੀ।
ਜੀਵਨ ਹੈ ਜਿਹੜਾ ਵਧੀਆ।
ਸਿੰਘ ਸਾਹਿਬ ਸਰਦਾਰ ਸੰਦੀਪ ਸਿੰਘ ਜੀ ਸਾਹਿਬ, ਬਹੁਤ ਬਹੁਤ ਸ਼ੁਕਰਾਨੇ, ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।